ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣੀ ਆ ਜਿਹੜੀ ਮਿੱਤਰੋ, ਮੈਂ ਇਸ ਟਾਈਮ ਮੌਜੂਦ ਆ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਸੇਖ, ਸੇਖ ਪਿੰਡ ਦੇ ਵਿੱਚ ਇਸ ਟਾਈਮ ਆ ਮੈਂ, ਤੇ ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ ਤਿੰਨ ਬਾਈ ਤਰਸੇਮ ਸਿੰਘ ਦੇ ਕੋਲੋਂ। ਵਪਾਰ ਦਾ ਬਾਈ ਦਾ ਕੰਮ ਆ, ਨਾਲ ਦੀ ਨਾਲ ਬਾਈ ਵੈਟਰਨਰੀ ਪ੍ਰੈਕਟਿਸ ਵੀ ਕਰਦਾ ਵਾ ਮਿੱਤਰੋ ਪਿੰਡਾਂ ਦੇ ਵਿੱਚ। ਤੇ ਤਿੰਨੇ ਜਾਨਵਰ ਦਿਖਾਉਣੇ ਆ ਪ੍ਰੋਪਰ ਸੀਮਨ ਦੇ ਨਾਲ, ਪਹਿਲਾ ਸੂਆ ਵੱਛੀਆਂ ਦੰਦਾਂ ਦੇ ਵਿੱਚ ਹੋਣਗੀਆਂ, ਸਾਰੀ ਜਾਣਕਾਰੀ ਲੈਣੀ ਆ। ਆਓ ਮਿਲਦੇ ਆ ਆਪਾਂ ਬਾਈ ਨੂੰ। ਸਤਿ ਸ਼੍ਰੀ ਅਕਾਲ ਤਰਸੇਮ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ
ਸਿਹਤਾਂ ਤੇ ਘਰ ਪਰਿਵਾਰ ਬਾਈ? ਅੱਛਾ ਤਰਸੇਮ ਬਾਈ, ਕੰਮ ਕਰ ਕਿਵੇਂ ਆ?
ਬਹੁਤ ਵਧੀਆ ਜੀ।
ਓਕੇ ਜਬ ਜਾਨਵਰ ਫਿਰ ਹੁਣ ਵਿਕਣ ਲੱਗ ਪਿਆ ਹਨਾ?
ਹਾਂਜੀ
ਪਹਿਲਾਂ ਤਾਂ ਬਹੁਤਾ ਮੰਦਾ ਲੰਘ ਕੇ ਗਿਆ।
ਹਾਂਜੀ ਹਾਂਜੀ।
ਅੱਛਾ ਤਰਸੇਮ ਬਾਈ, ਅੱਜ ਜਿਹੜੇ ਤਿੰਨ ਜਾਨਵਰ ਆਪਣੇ ਕੋਲੇ, ਇਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਵੱਛੀ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਪਹਿਲਾ ਸੂਆ ਜੀ ਤੇ ਦਸ ਕੁ ਦਿਨਾਂ ਦੀ ਕੱਚੀ ਹੈ ਜੀ।
ਠੀਕ ਆ, ਦਸ ਕੁ ਦਿਨਾਂ ਦੀ ਹਜੇ ਕੱਚੀ ਆ। ਅੱਛਾ, ਸੀਮਨ ਕਿਹੜੇ ਦੀ ਆ ਗਈ ਬਾਈ ਇਹ?
ਹਾਂ, ਫਾਰਮ ਚੋਂ ਲਈ ਆ। ਇਹ ਹੈਗੀ ਅਰਮਾਡਾ ਦੀ ਹੈ ਜੀ।
ਰਮਾਡਾ ਦੀ ਇਹ ਆਪ ਆ। ਅੱਗੇ ਕਿਹੜਾ ਲੱਗਿਆ ਹੋਇਆ ਇਹਨੂੰ?
ਹਾਂ, ਇਹਦੇ ਵਰਲਡ ਵਾਈਡ ਦਾ ਲੱਗਿਆ ਹੋਇਆ ਜੀ ਮੈਡਲ ਦਾ।
ਇਹ ਵਰਲਡ ਵਾਈਡ ਦੇ ਮੈਡਲ ਦਾ ਲੱਗਿਆ ਹੋਇਆ।
ਹਾਂਜੀ,
ਅੱਛਾ ਤਰਸੇਮ ਬਾਈ, ਤੇਰਾ ਤਜਰਬਾ ਵੱਧ ਹੋਊਗਾ ਥੋੜਾ ਜਿਹਾ, ਵੈਟਰਨਰੀ ਪ੍ਰੈਕਟਿਸ ਆ ਤੇਰੀ, ਕਿੰਨਾ ਦੁੱਧ ਦੇ ਜੂਗੀ ਇਹ ਪਹਿਲੇ ਸੂਏ ਦੇ ਵਿੱਚ?
ਦੋ ਤੀਹ ਪਲੱਸ ਦੇਊਗੀ ਜੀ।
ਠੀਕ ਆ ਬਾਈ, ਦੇਣਾ ਵੀ ਬਣਦਾ ਹਨਾ।
ਹਾਂਜੀ, ਹਾਂ, ਪਲੀ ਸੋਹਣੀ ਹੈ ਜੀ।
ਪਲੀ ਪੁਲੀ ਵੱਛੀ ਚੰਗੀ ਆ ਯਾਰ। ਹਾਂ ਨਹੀਂ ਠੀਕ ਆ। ਤੋਰੀ ਬਾਈ ਤਰਸੇਮ ਮਾੜਾ ਜਿਹਾ, ਆਪ ਹੀ ਤੋੜ ਦੇ ਕੋਈ ਨਾ। ਲੈ ਵੀ ਮਿੱਤਰੋ, ਪਲੂਣ ਵੈੜ ਆ ਕਰਮਾਂ ਵਾਲੀ, ਦੇਖੋ ਕਰਾਂ ਦੀ ਐਨ ਉੱਡੂ ਉੱਡੂ ਕਰਨ ਵਾਲੀ ਚੀਜ਼ ਆ। ਵੀ ਜੇਕਰ ਭਰਾ ਨੇ ਜਿਹਨੇ ਗਾਵਾਂ ਰੱਖਣੀਆਂ ਨਾ ਬਾਈ ਮੇਰਾ, ਜਿਹੜਾ ਗਾਵਾਂ ਦਾ ਕੰਮ ਕਰਨਾ ਚਾਹੁੰਦਾ, ਮੇਰੀ ਬੇਨਤੀ ਆ ਹੱਥ ਜੋੜ ਕੇ, ਆਹ ਚੀਜ਼ਾਂ ਨੂੰ ਖਰੀਦੋ ਜੇ ਤੁਸੀਂ ਕਾਮਯਾਬੀ ਪਾਉਣੀ ਹੈ। ਪਹਿਲਾ ਦੂਜਾ ਤੀਜਾ ਸੂਆ ਹੱਦ ਦੁੱਧ ਵਾਲੀਆਂ ਗਾਵਾਂ ਲਓ, ਤਾਂ ਕਿ ਦਸ ਪੰਦਰਾਂ ਕਿਲੋ ਵਾਲੀ ਗਾਂ ਨੇ ਆਪਣੇ ਪੱਲੇ ਕੁਛ ਨਹੀਂ ਪਾਉਣਾ, ਕਿਉਂਕਿ ਬਾਈ ਜੇ ਦਸ ਕਿਲੋ ਦੁੱਧ ਵਾਲੀ ਗਾਂ ਵਾ, ਡੈਰੀ ਤੇ ਤੀਹ ਕੁ ਰੁਪਈਏ ਦਾ ਰੇਟ ਆਉਂਦਾ ਤੇ ਤਿੰਨ ਸੌ ਦਾ ਦੁੱਧ ਪਾਉਣਾ ਉਹਨੇ। ਤੇ ਜੇ ਹੋਣਗੀਆਂ ਬਾਈ ਆਹ ਪੈਂਤੀ ਪੈਂਤੀ ਚਾਲੀ ਚਾਲੀ ਕਿਲੋ ਵਾਲੀਆਂ ਗਾਈਆਂ, ਖਾਣਾ ਇਹਨਾਂ ਨੇ ਵੀ ਉਨਾ ਹੀ ਆ। ਇਹ ਨਹੀਂ ਹੈਗਾ ਵੀ ਇਹਨਾਂ ਦੀ ਖੁਰਾਕ ਇਹਨਾਂ ਦੀ ਹੈ ਕਪੈਸਿਟੀ ਦੇ ਸਾਂਭ ਸੰਭਾਲ ਥੋੜੀ ਜਿਹੀ ਆਪਾਂ ਨੂੰ ਨੌਲੇਜ ਦੇ ਨਾਲ ਰੱਖਣੀ ਪੈਂਦੀ ਆ।
ਕੋਲੇ ਹੋ ਜਾਣਾ।
ਆਹ ਦੇਖੋ ਮਿੱਤਰੋ, ਥੱਲੋਂ ਥਣ ਥੁਣ ਦੂਰਾ ਲੱਗਿਆ। ਅੱਛਾ ਬਾਈ, ਰੇਟ ਕੀ ਰਹੂਗਾ ਇਹਦਾ ਮੇਰੇ ਤਰਸੇਮ ਬਾਈ?
ਇਹ ਨਾ ਡੇਢ ਲੱਖ ਰੁਪਏ ਰੇਟ ਹੈ ਜੀ।
ਡੇਢ ਲੱਖ ਦੇਣ ਲੈਣ ਵਾਲਾ ਦੱਸ ਦੇ
ਦੇਣ ਲੈਣ ਦਾ ਕਰ ਲਾਂਗੇ ਕੋਈ ਨਹੀਂ ਮੌਕੇ ਤੇ।
ਹੈ, ਥੋੜਾ ਜਿਹਾ ਦੱਸ ਦੇ ਮੇਰਾ ਭਰਾ, ਜਾਇਜ਼ ਜੀ ਕਰ ਦਈਏ ਗੱਲ।
ਜਾਇਜ਼ ਇੱਕੋ ਹੀ, ਮੁੜ ਕੇ ਨਾ ਬਾਹਲਾ ਘੱਟ ਲਾਉਣ ਲੱਗ ਪੈਂਦੇ ਜਦੋਂ ਆਪਾਂ ਕਹਿ ਦਿੰਦੇ ਹਾਂ, ਫਿਰ ਉਦੋਂ ਵੀ ਥੱਲੇ ਆਉਣ ਲੱਗ ਜਾਂਦੇ।
ਹਾਂ ਕੋਈ ਨਾ ਕਰੀ ਜਾਂਦੇ ਆਪਾਂ ਦੇਣੀ ਦਾ ਜਿੱਥੇ ਤਰਸੇਮ ਬਾਈ ਜਿੱਥੇ ਵੇਚਣੀ ਆ ਉੱਥੇ ਜੇ ਦੱਸ ਦੇ, ਨੇੜੇ ਹੋ ਜੇ।
ਹਾਂ, ਇੱਕ ਤੀਹ ਦੀ ਛੱਡਾਂਗੇ ਆਪਾਂ ਜੀ।
ਠੀਕ ਆ ਬਾਈ, ਓਕੇ। ਲੈ ਤੇ ਦੋ ਨੰਬਰ ਤੇ ਵੱਛੀ ਆ ਜਿਹੜੀ ਬਾਈ ਤਰਸੇਮ ਵੀਰੇ।
ਇਹ ਆਪਣੀ ਘਰੂ ਹੈ ਜੀ।
ਠੀਕ ਆ, ਕਰਦੀ ਹੋਈ ਇਹ।
ਹਾਂਜੀ, ਇਹਦੀ ਮਾਂ ਵੀ ਆਪਣੇ ਕੋਲ ਹੀ ਹੈ।
ਅੱਛਾ ਇਹ ਕਿਹੜੇ ਸੀ? ਠੀਕ ਆ ਵੀਰੇ, ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ ਬਾਈ?
ਹਾਂ, ਪੰਜਾਹ ਪਲੱਸ ਦਿੱਤਾ ਉਹਨੇ ਜੀ।
ਕਿਹੜੀ ਮਾਂ ਇਹਦੀ ਵੀਰੇ?
ਆਹ ਹੁਣ ਸੂਈ ਪਈ ਹੈ ਦੁਬਾਰੇ ਜੀ।
ਆਹ ਗਾਂ ਵੱਡੀ। ਠੀਕ ਆ ਬਾਈ, ਇਹ ਇਹਦੀ ਮਾਂ ਵਾ ਹੈ। ਠੀਕ ਆ, ਠੀਕ ਆ ਬਾਈ, ਤਿੰਨ ਟਾਈਮ।
ਹਾਂ, ਤਿੰਨ ਟਾਈਮ ਚਵਾਈ ਕਰਦੇ ਆ ਇਹਦੀ। ਹਾਂਜੀ,
ਅੱਛਾ ਇਹ ਬਾਈ ਫਿਰ ਤੂੰ ਜਿਹੜੀ ਹੁਣ ਆ ਤੇਰੇ ਕੋਲੇ ਵੈੜ ਆ, ਇਹ ਕਿਹੜੇ ਸੀਮਨ ਦੀ ਆਪ ਆ ਗਈ?
ਇਹ ਪਾਈਪਰ ਦੀ ਹੈ ਜੀ।
ਪਾਈਪਰ ਦੀ ਆਪ ਆ ਗਈ। ਅੱਗੇ ਕਿਹੜਾ ਲਾਤਾ ਬਾਈ ਇਹਨੂੰ?
ਇਹਤੇ ਲੱਗਿਆ ਹੋਇਆ ਅਰਮਾਡਾ ਦਾ ਲੱਗਿਆ ਹੋਇਆ ਜੀ।
ਰਮਾਡਾ ਦਾ ਲੱਗਿਆ। ਅੱਛਾ ਇਹਦੀ ਤੈਨੂੰ ਕੀ ਉਮੀਦ ਆ ਬਾਈ, ਕੀ ਕਹਿੰਦਾ ਤੇਰਾ ਦਿਲ?
ਇਹ ਤਾਂ ਉਮੀਦ ਆਪਣੇ ਸਾਹਮਣੇ ਹੀ ਸਾਰਾ ਕੁਛ, ਇਹ ਤਾਂ ਜੀ ਆਪਣੇ ਕੋਲ ਹੀ ਹੈ, ਇਹਦੀ ਮਾਂ ਵੀ
ਹਾਂ ਪੈਂਤੀ ਤੋਂ ਚੱਲ ਜੂਗੀ ਬਾਹਰ ਹੈ,
ਜਾਊਗੀ ਜੀ। ਇਹ ਨਹੀਂ ਪਤਾ ਚਾਲੀ ਤੇ ਜਾ ਵੜੇ।
ਚਾਲੀ ਤੇ ਜਾਵੜੇ ਹਰ ਕਾਰ ਹਾਈ। ਦਿਨ ਕਿੰਨੇ ਪੈ ਜਾਂਦੇ?
ਹਾਂ, ਇਹਦੇ ਦਿਨ ਹਜੇ ਪੰਦਰਾਂ ਪਏ ਆ ਪੂਰੇ ਗਿਣਤੀ ਦੇ।
ਪੰਦਰਾਂ ਪਏ ਆ, ਪੰਦਰਾਂ ਦਿਨਾਂ ਜਦੋਂ ਕੁਛ ਦੀ ਕੁਛ ਬਣ ਜੂ ਥੱਲੋਂ ਹਨਾ।
ਹਾਂਜੀ, ਅੱਜ ਨਾ ਥੋੜਾ ਜਿਹਾ ਭਲੂਣ ਭਲਾਣ ਜ਼ਿਆਦਾ ਕਰ ਗਈ ਬੱਚੀ, ਤਨ ਤੁਹਾਨੂੰ ਬਹੁਤ ਸੋਹਣਾ।
ਕੱਢੀ ਬਾਈ ਬਾਹਰ ਇਹਨੂੰ ਕੀ ਹਾਂ, ਥਣ ਵਿਖਾ ਦੇ, ਥਣ ਵਿਖਾ ਦੇ ਮਾੜਾ ਜਿਹਾ, ਵੇਖੋ ਬਾਈ। ਲੈ ਲਿਆਈ ਬਾਹਰ ਨੂੰ ਬਾਈ।
ਖੋਲ ਦੇ ਬਾਹਰ।
ਲੈ ਵੀ ਮਿੱਤਰੋ, ਜੇ ਤੁਸੀਂ ਜਿਹੜੀ ਚੀਜ਼ ਦੇ ਵੱਧ ਦਵਾਨੇ ਹੁੰਦੇ ਨੇ, ਚਿੱਟਾ ਰੰਗ ਤੇ ਕਾਲਾ ਕੰਨ, ਤੇ ਫਿਰ ਖਰੀਦਣ ਨੂੰ ਕਰਦਾ ਵਾ ਤੁਹਾਡਾ ਮਨ।
ਇਹ ਗਾਂ ਬੱਚੇ ਇਹੋ ਜਿਹੇ ਦਿੰਦੀ ਆ ਇਹ, ਹੁਣ ਵੀ ਸੂਈ ਆ ਬੱਚੀ ਉਹਦੇ ਮਗਰ ਮੈਡਲ ਦੀ, ਬਹੁਤ ਸੋਹਣੀ ਉਹ ਵੀ ਐਂ ਹੈ।
ਹਾਂ ਹਾਂ, ਉਹ ਵੀ ਬੱਚੀ ਹੈ ਜੀ ਹਨਾ। ਹਾਂ ਹਾਂ, ਬਾਕੀ ਵੇਲ ਵੂਲ ਵੀ ਚੰਗੀ ਆ।
ਹਾਂ,
ਪੰਦਰਾਂ ਪੰਦਰਾਂ ਦਿਨਾਂ ਦੀ ਤਾਂ ਬਾਈ ਕੁਛ ਦੀ ਕੁਛ ਤਿਆਰ ਹੋ ਜੂ।
ਬਹੁਤ ਤਿਆਰ ਹੋਊਗੀ ਵੀਰੇ।
ਹੂੰ ਅੱਛਾ, ਦੰਦੋਂ ਕਿਵੇਂ ਆ ਬਾਈ?
ਇਹ ਦੋ ਦੰਦ ਹੀ ਹੈ ਜੀ।
ਦੋ ਦੰਦ ਹੀ ਆ, ਠੀਕ ਆ। ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਇਹਦਾ ਵੀ ਡੇਢ ਹੀ ਮੁੱਲ ਹੈ ਜੀ,
ਦੇ ਨਾ ਖਾ ਰਿਹਾ, ਤੇਲ ਜ਼ਿਆਦਾ ਹੁੰਦਾ ਯਾਰ, ਤਾਂ ਇਹ ਨਾ ਕਰ, ਤੇਲ ਲੈਣ ਵਾਲੀ ਗੱਲ ਦੱਸ ਮੈਨੂੰ ਯਾਰ ਵੀਰਾ ਬਣ ਕੇ।
ਜੋੜੇ ਦਾ ਤਿੰਨ ਲੱਖ ਆ। ਇਹ ਇੱਕ ਚਾਲੀ ਦੀ ਛੱਡਾਂਗੇ ਜੀ।
ਵੀ ਤੇਰਾ ਮਨ ਕਹਿੰਦਾ ਵੀ ਇਹਦਾ ਵੀ ਇੱਕ ਤੀਹ ਵੱਟਿਆ ਜਾਵੇ ਦੋਵਾਂ ਦੇ ਹੈ ਨਾ ਯਾਰ, ਐ ਕਾਹਤੋਂ ਕਰਦਾ ਬਾਈ?
ਨਹੀਂ ਨਹੀਂ, ਇੱਕ ਤੀਹ ਦੀ ਨਹੀਂ ਦੇਣੀ ਜੀ, ਇਹ ਨਹੀਂ ਦੇਣੀ ਇੱਕ ਤੀਹ ਦੀ, ਘਰੇ ਰੱਖ ਲਾਂਗੇ।
ਨਾ ਤਰਸੇਮ ਬਾਈ ਬਣ ਕੇ ਯਾਰ, ਐ ਨਾ ਕਰ, ਅੱਡ ਹੋਣ ਵਾਲੀ ਗੱਲ ਨਾ ਕਰ। ਹੈ ਹੈ ਬਾਈ ਤਰਸੇਮ, ਦੇ ਕਹਿ ਦੋ ਸੱਠ ਦਾ ਜੋੜਾ ਹੈ ਬਾਈ।
ਪਰੇ ਨਾ ਪੁੱਤ, ਨਹੀਂ ਹੋਣਾ ਜੀ ਦੋ ਸੱਠ ਦਾ ਤਾਂ।
ਨਾ ਯਾਰ, ਐ ਕਾਹਤੋਂ ਕਰ, ਇਹਦੇ ਚੋਂ ਵੀ ਘਟਾਉਣਗੇ ਥੋੜਾ ਬਹੁਤਾ, ਫਿਰ ਇੱਕ ਕੰਮ ਹੀ ਕਰ ਦਿੰਦੇ ਆਪਾਂ। ਹੈ ਤਰਸੇਮ ਬਾਈ, ਕਰ ਦਈਏ ਯਾਰ, ਐ ਕਾਹਤੋਂ ਕਰਦਾ?
ਹਾਂਜੀ, ਚੱਲ ਤੂੰ ਆਣਾ ਦਾ ਕਰ ਦਾਂਗੇ ਫਿਰ ਯਾਰ।
ਠੀਕ ਆ ਯਾਰ, ਲੈ ਵੀ ਮਿੱਤਰੋ ਠੀਕ ਆ। ਅੱਛਾ, ਹੁਣ ਆ ਗਈ ਇੱਕ ਜਰਸੀ ਕ੍ਰਾਸ। ਅੱਛਾ, ਇਹਦੀ ਕੀ ਡਿਟੇਲ ਆ ਬਾਈ?
ਇਹ ਆਨਾ ਹੋਣਾ ਜੀ ਆਪਣੀ, ਇਹਦਾ ਨਹੀਂ ਕੁਛ, ਮੈਂ ਆਂਦਾ ਗਾ, ਮੈਂ ਨਾਂ ਨਹੀਂ ਧਰਨਾ ਆਪਾਂ।
ਕਿਤੇ ਕੋਈ ਸੀਮੈਂਟ ਦਾ ਕੋਈ ਪਤਾ ਨਹੀਂਗਾ।
ਹਾਂ, ਕੋਈ ਸੀਮਨ ਦਾ ਨਹੀਂ ਪਤਾ, ਇਹ ਨਹੀਂ ਪਤਾ ਇਹਦਾ ਕਿਹੜਾ ਲੱਗਿਆ।
ਅੱਛਾ, ਦੰਦੋਂ ਕਿਵੇਂ ਆ ਬਾਈ? ਠੀਕ ਹੈ ਬਾਈ, ਸਿਆਣੀ ਗੱਲ ਆ ਯਾਰ, ਝੂਠ ਤੇ ਝੂਠ ਹੀ ਰਹਿਣਾ, ਸੌ ਹੋਰ ਮਾਰਨਾ ਪੈਂਦਾ ਬਾਈ।
ਹਾਂ ਠੀਕ ਹੈ, ਜਿਹੜੀ ਚੀਜ਼ ਦਾ ਪਤਾ ਆਪਾਂ ਉਹੀ ਦੱਸਾਂਗੇ।
ਹਾਂ ਅੱਛਾ ਤਰਸੇਮ ਬਾਈ, ਇਹਦੇ ਕਿੰਨੇ ਦਿਨ ਪਏ ਆ ਹਜੇ?
ਦਸ ਕੁ ਦਿਨ ਇਹ ਵੀ ਹੋ ਲੈ ਜੂਗੀ ਆਰਾਮ ਨਾਲ, ਹੋ ਸਕਦਾ ਇਹ ਦੋ ਦੰਦ ਹੈ ਜੀ, ਪਹਿਲ ਨਹੀਂ ਹੈ ਜੀ।
ਇਹ ਦੰਦੋਂ ਕਿਵੇਂ ਆ ਬਾਈ? ਦੋ ਦੰਦ ਆ, ਪਹਿਲਾਂ ਨਹੀਂ ਆ ਹੈ। ਠੀਕ ਆ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਤਰਸੇਮ ਵੀਰੇ?
ਇਹ ਮੁੱਲ ਪਚਵੰਜਾ ਦਾ, ਇਹ ਪੰਜਾਹ ਦੀ ਛੱਡ ਦਾਂਗੇ।
ਐ ਨਾ ਕਰ, ਹੋਰ ਥੱਲੇ ਆ ਜਾ ਥੋੜਾ ਜਿਹਾ।
ਨਹੀਂ ਹੋਰ ਨਹੀਂ ਆਉਣਾਗਾ।
ਨਾ ਯਾਰ, ਐ
ਮੈਂ ਦੇ ਮੁੱਲ ਹੀ ਉਹ ਜਾਇਜ਼ ਕਰਦਾ ਹੁੰਦਾ, ਪਿਛਲੀ ਵਾਰ ਮੈਂ ਇਹਦੀ ਵੀ ਪਾਈ ਸੀ ਆਪਾਂ।
ਲਿਆ ਬਾਹਰ ਨੂੰ ਤਾਂ ਕੱਢ ਕੇ ਲਿਆ ਫਿਰ, ਬਾਹਰ ਨੂੰ ਲਿਆ, ਇਹਨੂੰ ਵੇਖੀਏ ਬੜਾ ਕੀ ਕਹਿੰਦੀ ਐ।
ਹਾਂਜੀ,
ਪੰਜਾਹ ਕਰਦੀ ਕਿ ਪਚਵੰਜਾ ਕਹਿੰਦੀ ਐ, ਮੈਨੂੰ ਵੇਖ ਲੈਣ ਦੇ ਮਾੜੀ ਤੋਰ ਕੇ ਕਰਾਂ ਦੀ।
ਇਹ ਹੋ ਨਹੀਂ ਸਕਦਾ, ਇਹ ਨਹੀਂ ਪਤਾ ਪਚਵੰਜਾ ਤੇ ਚੜ ਜੇ, ਹਜੇ ਕੱਚੀ ਆ, ਤਿਆਰ ਹੋਣਾ ਬੱਚੀ ਨੇ ਬਹੁਤ।
ਹਾਂ, ਕੋਈ ਪਤਾ ਨਹੀਂ ਦਾ। ਹਾਂ, ਤੁਹਾਨੂੰ ਬਈ ਬੱਚੀ ਚੰਗੀ ਆ ਤੇਰੀ ਯਾਰ। ਨਹੀਂ ਠੀਕ ਆ ਬਾਈ, ਲੈ ਲਾ ਪੰਜਾਹ, ਮੈਂ ਨਹੀਂ ਕਹਿੰਦਾ ਹੁਣ ਤੈਨੂੰ ਅੜਤਾਲੀ ਵੀ ਨਹੀਂ ਕਹਿੰਦਾ ਬਾਈ।
ਬਸ ਪੁੱਤ
ਇਹ ਤੇਰੇ ਨਾਲ ਵਾਦਾ ਨਿਖਰੂਗੀ ਚੰਗੀ ਬੱਚੀ ਥੱਲੋਂ ਬਾਈ। ਤਰਸੇਮ ਤੇਰਾ ਮਨ ਕੀ ਕਹਿੰਦਾ, ਪੰਦਰਾਂ ਕਿਲੋ ਤੋਂ ਬਾਹਰ ਚੱਲ ਜੂਗੀ?
ਪੰਦਰਾਂ ਸੋਲਾਂ ਕਿਲੋ ਦੇ ਦੂਗੀ ਜੀ ਬੜੇ ਆਰਾਮ ਨਾਲ।
ਦੇ ਦੂਗੀ ਹਨਾ। ਹੂੰ ਬਾਕੀ ਬਈ ਸੋਹਣੀ ਸੁਨੱਖੀ ਆ। ਨਹੀਂ ਠੀਕ ਆ ਬਾਈ, ਠੀਕ ਸੀਲ ਸੂਲ ਚੰਗੀ ਆ ਬਾਈ।
ਸੀਲ ਬਹੁਤ ਆ ਜੀ,
ਠੀਕ ਆ ਬਾਈ, ਠੀਕ ਆ।
ਸੀਲ ਤਾਂ ਜਿਵੇਂ ਮਰਜ਼ੀ ਹੱਥ ਬੰਦਾ ਮਾਰੀ ਜਾ।
ਐ ਹੁਣ ਮੇਰਾ ਇੱਕ ਗੱਲ ਹੋਰ ਸੁਣ, ਜੇ ਕੋਈ ਮੇਰੇ ਵਰਗਾ ਮਾਤੜ ਤਮਾਤੜ ਆਖੇ ਯਾਰ ਬਾਈ ਪੰਤਾਲੀ ਛਿਆਲੀ ਦੀ ਦੇ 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 ਦੇਗਾ ਕਿ ਨਹੀਂ?
ਇਹ ਨਹੀਂ ਤਾਂ ਆਪ ਨੂੰ ਪੈਂਦੀ, ਤੂੰ ਲਿਜਾਣੀ ਤਾਂ ਲੈ ਜੀ ਇੰਨੇ ਦੀ,
ਨਹੀਂ ਮੈਂ ਤਾਂ ਨਹੀਂ ਜਾਣੀ ਦੇਣੀ ਤਾਂ ਦਰਸ਼ਕ ਵੀ ਚੱਲ ਕੋਈ ਨਾ ਲੈ ਲਈ ਯਾਰ, ਕੋਈ ਗੱਲ ਨਹੀਂ, ਕਰਦੀ ਮਾਨ ਤਾਨ ਤਾਂ ਕਰ ਦੇਗਾ।
ਉਹ ਤਾਂ ਫਿਰ ਦੋ ਰੁਪਈਏ ਲਵਾਂਗੇ। ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ। ਅੱਛਾ, ਇੱਕ ਆ ਵੱਛੀ ਦੀ,
ਇੱਕ ਨਾ ਆਪਾਂ ਬੱਚੀ ਦੇਣੀ ਹੈ ਯਾਰ ਗਾਂ ਦੀ ਐਕਤੀ।
ਇਹ ਠੀਕ ਹੈ, ਇਹ ਇਸੇ ਗਾਂ ਦੀ ਹੋਈ ਆ।
ਹਾਂ, ਇਹ ਲੋਟ ਨਹੀਂ ਆਉਂਦਾ, ਵਪਾਰ ਲਾਈਨ ਚ ਪਲਦੇ ਨਹੀਂ ਬੱਚੇ ਵਿੱਚ ਨਾਲ।
ਠੀਕ ਆ। ਨਹੀਂ ਵੀਰੇ, ਇਹ ਵੱਡੀ ਗਾਂ ਦੀ ਆ।
ਹਾਂ, ਇਹ ਵੱਡੀ ਗਾਂ ਦੀ ਹੈ ਜੀ,
ਅੱਛਾ ਠੀਕ ਹੈ, ਕਿੰਨਾ ਇਹਦਾ? ਪੰਜਾਹ ਕਿਲੋ ਦੁੱਧ ਆ ਹਨਾ।
ਪੰਜਾਹ। ਹਾਂਜੀ,
ਤੇ ਇਹ ਆਪ ਵੱਛੀ ਕਿਹੜੇ ਸੀਮਨ ਦੀ ਆ ਗਈ?
ਇਹ ਮੈਟਲ ਦੀ ਹੈ ਜੀ।
ਮੈਡਲ ਦੀ।
ਹਾਂ, ਮੈਂ ਜ਼ਿਆਦਾ ਹੀ ਵਰਤਦਾ ਹੁਣ।
ਠੀਕ ਆ ਬਾਈ। ਅੱਛਾ, ਵੱਛੀ ਬੜੀ ਟਿਕਾਣੇ ਦੀ ਆ ਯਾਰ, ਕਿੰਨੇ ਦੀ ਦੇ ਦਈਏ?
ਹਾਂ, ਇਹ ਗੁਰੂ ਸਾਰਾ ਮੁੰਡਾ ਮੇਰਾ ਲਿਆਜੀ ਆ ਫਾਰਮ ਵਾਲਾ ਪ੍ਰਦੀਪ, ਉਹ ਤੋਂ ਲਏ ਸੀ ਸੀਮਨ ਮੈਂ, ਉਹ ਤਾਂ ਮਿਲਦਾ ਨਹੀਂ।
ਹਾਂ ਠੀਕ ਠੀਕ ਹੈ। ਇਹ ਫਿਰ ਕਿੰਨੇ ਦੀ ਦੇ ਦੇਗਾ ਵੀਰੇ?
ਇਹ ਨੈਟ ਹੀ ਇੱਕੋ ਹੀ ਪੱਚੀ ਹਜ਼ਾਰ ਦੇ ਦੇਵਾਂਗੇ ਜੀ।
ਹਾਂ ਵੇਖ ਆ ਯਾਰ ਬਾਈ ਵਰਗੇ ਸਾਹਮਣੇ ਮੈਂ ਪੂਰੀ ਲੋਕਾਂ ਨੇ ਫੀਡ ਫੂਡ ਪਾਉਣੀ ਹੈ ਯਾਰ ਕੰਮ।
ਸੀਮਨ ਹੀ ਬਹੁਤ ਮਹਿੰਗਾ ਜੀ, ਕੀ ਕਰਕੇ ਸੀਮਨ ਹੀ ਮਹਿੰਗਾ, ਬਾਕੀ ਰਿਕਾਰਡ ਬਾਹਲਾ ਚੰਗਾ।
ਇਹਨੂੰ ਲਿਆਈ ਬਾਹਰ ਨੂੰ ਕੱਢ ਕੇ ਨਹੀਂ ਮਾੜੇ ਮੇਰੇ ਕੋਲੇ ਲਿਆ ਇਹਨੂੰ, ਮਾੜੇ ਵੇਖ ਲੈਣ ਦੇ, ਹਜੇ ਮੇਰੇ ਉਹ ਤੋਂ ਬਾਹਰ ਆ, ਉਹਲੇ ਤੋਂ ਆ ਇਹ ਥੋੜੀ। ਇਹ ਤਾਂ ਇਹ ਨਹੀਂ ਗੱਲ ਹੈਗੀ ਵਿਕਦੀਆਂ ਵੱਛੀਆਂ ਪੈਂਤੀ ਪੈਂਤੀ ਹਜ਼ਾਰ ਦੀਆਂ ਵਿਕ ਜਾਂਦੀਆਂ ਬਾਈ, ਇਹ ਨਹੀਂ ਗੱਲ ਹੈਗੀ ਵੀਰੇ। ਸੈਕਸ ਵਾਲਾ ਵੱਛੀ ਲੈ ਆਹ ਤਾਂ ਠੀਕ ਆ ਯਾਰ, ਨਹੀਂ ਠੀਕ ਆ ਬਾਈ, ਆਹ ਬੜੀ ਵਧੀਆ ਗੱਲ ਆ ਹਨਾ, ਬੜੀ ਪਿਆਰੀ ਆ ਯਾਰ। ਹੁਣ ਦੱਸ ਕਿੰਨੇ ਦੀ ਦੇ ਫੜਾ ਰੱਸਾ ਫੜਾਈਏ ਇੱਧਰ ਮੈਨੂੰ ਫੜਾ, ਕਿੰਨੇ ਦੀ ਦੱਸ, ਕਿੰਨਾ ਦੱਸ ਲੇਟ
ਬਸ ਜਾਇਜ਼ ਹੀ ਕਿਹਾ ਬਲੇਟ ਨਾਲੇ ਕਰਿਆ ਬੱਚੇ ਤੂੰ।
ਐ ਨਾ ਕਰ ਹੁਣ ਆਟੋ ਵਾਲੀ ਗੱਲ ਕਿੰਨੇ।
ਹਾਂ, ਇਹ ਤਾਂ ਅੱਜ ਹੀ ਮਨ ਬਣਿਆ ਮੇਰਾ।
ਅੱਛਾ ਵੀਹ ਦੀ ਦੇ ਦਈਏ, ਵੀਹ ਦੀ।
ਹਾਂ ਹੈ ਨਹੀਂ ਜੈ ਜੀ, ਇਹਦਾ ਇਹਦੇ ਚੋਂ ਨਹੀਂ ਹੋਣਾ।
ਚਲ ਕੋਈ ਨਾ ਯਾਰ, ਪੂਰੀਆਂ ਤੋਂ ਅਗਲਾ ਫੀਡ ਦੀ ਆਪਾਂ ਤੂੰ ਪਲ ਜੂਗੀ, ਅਸੀਂ ਤੇਰਾ ਹੀ ਫਾਇਦਾ।
ਫੀਡ ਤਾਂ ਖਾਓਗੇ ਬਣਨਾ ਵੀ ਹੈ, ਦੋ ਲੱਖ ਦੀ ਬੱਚੀ ਤਿਆਰ ਹੋਊਗੀ,
ਤਿਆਰ ਹੋਈ ਤੈਨੂੰ ਫਿਰ ਲੈ ਦੂੰਗਾ। ਹਾਂ ਲੈ ਬਈ ਤਿਆਰ ਹੋਈ ਤੈਨੂੰ ਲੈ ਦੂੰਗਾ, ਹੋਰ ਤਾਂ ਵੇਚ ਲਈ ਫਿਰ ਜਾ।
ਠੀਕ ਹੈ ਨਾ।
ਲੈ ਵੀ ਦਰਸ਼ਕ ਵੀਰੋ ਇੱਕ ਗੱਲ ਦੱਸਾਂ ਤੁਹਾਨੂੰ, ਇੱਕ ਮਿੰਟ ਖੜੀ ਰਹਿੰਦੇ, ਆ ਜਾ ਪੁੱਤ ਅੱਗੇ। ਨਹੀਂ ਜੇ ਤੁਸੀਂ ਇਹ ਚੀਜ਼ ਹੁਣ ਮੰਨ ਲਓ ਆਪਾਂ ਟੀਕਾ ਭਰਾਉਣੇ ਆ ਨਾ, ਤੇ ਆਪਣੇ ਸਾਲ ਦੀ ਵੇਟ ਜਾਂਦੀ ਆ ਹਨਾ ਬਈ।
ਖੁੱਲੀ ਛੱਡ ਦੇ ਬਣਾਉਂਦੀ ਮਾਰ ਕੇ ਛਾਲਾਂ।
ਹਾਂ ਸਾਲ ਆਪਾਂ ਇਹਨੂੰ ਡੀਕਣਾ ਹੁੰਦਾ ਵੀ ਟੀਕਾ ਭਰਾਇਆ ਵੱਛੀ ਦੇ ਦੇਗਾ। ਆਹ ਵੱਛੀ ਮਿਲਣ ਲੱਗੀ ਆ ਤੁਹਾਨੂੰ ਮਿੱਤਰੋ ਸਿਰਫ ਪੱਚੀ ਹਜ਼ਾਰ ਦੇ ਵਿੱਚ ਦੇ ਦੂਗਾ ਬਾਈ, ਇਹਦਾ ਮਾਣ ਤਾਣ ਤਾਂ ਕਰ ਦੂਗਾ ਨਾ। ਦੇਣਾ ਕਿੰਨੇ ਦੀ ਆ ਬਾਈ ਇਹ?
ਇਹ ਹਫਤੇ ਦੀ ਹੈ ਜੀ,
ਹਫਤੇ ਦੀ ਆ। ਲੈ ਮਿੱਤਰੋ ਹਫਤੇ ਦੀ ਵੱਛੀ ਆ। ਤੇ ਕਿਹੜੇ ਸੀਮਨ ਦੀ ਦੱਸਿਆ ਸੀ ਬਾਈ?
ਮੈਡਲ ਦੀ ਹੈ।
ਮੈਡਲ ਦੀ। ਮੈਡਲ ਵਾਲੀ ਮੈਡਲ ਹੀ ਪਵਾਊਗੀ ਕਰਮਾਂ ਵਾਲੀ ਜਾ ਕੇ। ਲੈ ਵੀ ਨੱਚਦੀ ਟੱਪਦੀ ਇਹ ਜਾਊਗੀ ਪਹਿਲਾਂ ਸਾਰਿਆਂ ਤੋਂ।
ਆ ਜਾ ਪੁੱਤ ਓਏ,
ਤੇ ਇਹ ਜਾਨਵਰ ਸੀ ਬਾਈ, ਨੰਬਰ ਦੇ ਦੀ ਕਿਹੜਾ ਦੇ ਆਪਦਾ ਵੀਰੇ ਆ ਕੇ ਤਰਸੇਮ ਬਾਈ
ਆ ਜਾ।
ਨੰਬਰ ਦੱਸ ਦੇ, ਇੱਥੇ ਖੜ।
ਚੁਰਾਨਵੇਂ ਇਕਹੱਤਰ ਪੈਂਹਠ ਇੱਕ ਤਿਰਾਸੀ, ਚੁਰਾਨਵੇਂ ਇੱਕ ਇਕਹੱਤਰ ਪੈਂਹਠ ਇੱਕ ਤਿਰਾਸੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਤੁਸੀਂ ਰਾਬਤਾ ਕਾਇਮ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਸ਼ੇਖਾਂ, ਜ਼ਿਲ੍ਹਾ ਮੁਕਤਸਰ ਸਾਹਿਬ।